ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿੱਖ ਰਾਜ ਦੇ ਇਤਿਹਾਸ ਦੀ ਜਿਹੜੀ ਆਪਾਂ ਗੱਲ ਕਰਦੇ ਸੀਗੇ, ਉਹਦਾ ਅਗਲਾ ਪ੍ਰਕਰਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਅੱਜ। ਜਿਵੇਂ ਕਿ ਆਪਾਂ ਉਸ ਦਿਨ ਗੱਲ ਕਰ ਰਹੇ ਸੀਗੇ ਕਿ ਕਿਵੇਂ ਜਿਹੜੀ ਭਾਰਤ ਸਰਕਾਰ ਆ, ਕੇਂਦਰ ਸਰਕਾਰ ਆ, ਉਹ ਕਿਵੇਂ ਪੰਜਾਬ ਦੇ ਸਿੱਖਾਂ ਨੂੰ ਦਬਾਉਣ ਦੇ ਲਈ, ਪੰਜਾਬ ਦੇ ਸਿੱਖਾਂ ਨੂੰ ਕੰਟਰੋਲ ਕਰਨ ਦੇ ਲਈ ਸਖਤ ਤੋਂ ਸਖਤ ਉਹਨਾਂ ਨਾਲ ਸਖਤ ਤੋਂ ਸਖਤ ਤਰੀਕੇ ਨਾਲ ਪੇਸ਼ ਆਉਣ ਦੇ ਲਈ ਹੁਕਮ ਭੇਜਦੀ ਆ ਸਾਰੇ ਡਿਪਟੀ ਕਮਿਸ਼ਨਰਾਂ ਨੂੰ। ਉਹ ਸਾਨੂੰ ਤਾਂ ਪਤਾ ਲੱਗਿਆ ਕਿਉਂਕਿ ਜਿਹੜੇ ਡਿਪਟੀ ਕਮਿਸ਼ਨਰ ਕਾਂਗੜਾ ਜ਼ਿਲ੍ਹੇ ਦੇ ਵਿੱਚ ਕਾਂਗੜਾ ਜ਼ਿਲ੍ਹੇ ਦੇ ਵਿੱਚ ਹਾਂ ਧਰਮਸ਼ਾਲਾ ਦੇ ਵਿੱਚ ਬਤੌਰ ਇੱਕ ਡੀ ਸੀ ਆਪਣੀ ਜੋਬ ਕਰ ਰਹੇ ਸੀਗੇ ਗਿਆ ਸਰਦਾਰ ਕਪੂਰ ਸਿੰਘ, ਉਹਨਾਂ ਨੇ ਸਾਰਾ ਕੁਛ ਖੋਲ੍ਹ ਕੇ ਸਾਨੂੰ ਦੱਸਤਾ। ਅੱਗੇ ਉਹ ਕਹਿੰਦੇ ਨੇ ਕਿ ਇਹ ਸਿਰਫ ਡਿਪਟੀ ਕਮਿਸ਼ਨਰਾਂ ਤੱਕ ਹੀ ਸੀਮਿਤ ਨਹੀਂ ਸੀਗਾ, ਇਹ ਜਿਹੜਾ ਹੁਕਮ ਸੀ ਇਹ ਸਿਰਫ ਡਿਪਟੀ ਕਮਿਸ਼ਨਰਾਂ ਨੂੰ ਨਹੀਂ, ਕੇਂਦਰ ਸਰਕਾਰ ਨੇ ਭਾਰਤੀ ਜਿਹੜੇ ਫੌਜੀ ਨੇ, ਸਿੱਖ ਫੌਜੀ ਨੇ, ਉਹਨਾਂ ਨੂੰ ਵੀ ਇਹ ਹੁਕਮ ਦਿੱਤਾ ਸੀਗਾ ਕਿ ਜਿਹੜੇ ਮਤਲਬ ਸਿੱਖ ਫੌਜੀ ਨੇ ਉਹਨਾਂ ਨੂੰ ਦਬਾ ਕੇ ਰੱਖਿਆ ਜਾਵੇ, ਇਹੋ ਜਿਹਾ ਟ੍ਰਿਕ ਕੀਤੀਆਂ ਜਾਣ, ਇਹੋ ਜਿਹਾ ਉਹਨਾਂ ਨਾਲ ਸਲੂਕ ਕੀਤਾ ਜਾਵੇ ਵੀ ਉਹ ਢਹਿੰਦੀਆਂ ਕਲਾਂ ਦੇ ਵਿੱਚ ਰਹਿਣ, ਉਹ ਕਦੇ ਵੀ ਚੜ੍ਹਦੀ ਕਲਾ ਦੇ ਵਿੱਚ ਨਾ ਰਹਿਣ। ਦੇਖੋ ਕੀ ਮਾਨਸਿਕਤਾ। ਇਹ ਸਾਰੀਆਂ ਚੀਜ਼ਾਂ ਵਿਚਲੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਪਤਾ ਨਹੀਂ ਹੈਗੀਆਂ, ਜਿਹੜੀਆਂ ਆਪਾਂ ਨੂੰ ਕਦੇ ਦੱਸੀਆਂ ਨਹੀਂ ਜਾਂਦੀਆਂ ਅਤੇ ਨਾ ਕਦੇ ਦੱਸੀਆਂ ਜਾਣਗੀਆਂ। ਹੁਣ ਦੇਖੋ eighteen fifty seven ਅਠਾਰਾਂ ਸੌ ਸਤਵੰਜਾ ਦਾ ਜਿਹੜਾ ਵਿਦਰੋਹ ਹੋਇਆ ਸੀ, ਉਹ ਸੈਨਿਕ ਵਿਦਰੋਹ ਦੇ ਨਾਂ ਨਾਲ ਵੀ ਉਹਨੂੰ ਜਾਣਦੇ ਨੇ। ਉਹ ਤਾਂ ਹੀ ਹੋਇਆ ਸੀਗਾ ਕਿਉਂਕਿ ਸੈਨਿਕ ਸੈਨਾ ਦੇ ਹੱਥ ਹਥਿਆਰ ਹੁੰਦੇ ਨੇ, ਉਹਨਾਂ ਕੋਲੇ ਤਾਕਤ ਹੁੰਦੀ ਆ। ਦੇਖੋ ਕਿੰਨੀ ਦੂਰ ਦੀ ਸੋਚਦੇ ਨੇ ਉਹ। ਤਾਂ ਹੀ ਉਹ ਕਹਿੰਦੇ ਸੀਗੇ ਕਿ ਸਿੱਖ ਫੌਜੀ ਵੀ ਸਿੱਖ ਸਿੱਖ ਫੌਜੀਆਂ ਨੂੰ ਵੀ ਮਤਲਬ ਦਬਾ ਕੇ ਹੀ ਰੱਖਿਆ ਜਾਵੇ, ਢਹਿੰਦੀਆਂ ਕਲਾਂ ਦੇ ਵਿੱਚ ਹੀ ਰੱਖਿਆ ਜਾਵੇ, ਉਹਨਾਂ ਨੂੰ ਕਿਤੇ ਕੋਈ ਉਹਨਾਂ ਨੂੰ ਕੋਈ ਮਾਣ ਨਹੀਂ ਬਖਸ਼ਣਾ ਹੈਗਾ ਕਿ ਹਾਂ ਤੁਸੀਂ ਬਹੁਤ ਚੰਗਾ ਕਰਦੇ ਹੋ। ਇਹ ਮਾਨਸਿਕਤਾ ਜਿਹੜੀ ਅੱਜ ਤੱਕ ਸਾਡੇ 'ਤੇ ਵੀ ਇਹ ਯੂਜ਼ ਕੀਤੀ ਜਾ ਰਹੀ ਹੈ, ਵਰਤੀ ਜਾ ਰਹੀ ਹੈ। ਸੋ ਅੱਗੇ ਉਹ ਦੱਸਦੇ ਨੇ, ਕਹਿੰਦੇ ਫਿਰ ਆਪਣੀ ਹੁਣ ਚੌਧਰੀਆਂ ਦੀ ਗੱਲ ਆ ਜਾਂਦੀ ਆ, ਜਿਹੜੇ ਚੌਧਰ ਲੈਣ ਦੇ ਭੁੱਖੇ ਹੁੰਦੇ ਨੇ, ਚੌਧਰ ਲੈਣ ਦੇ ਭੁੱਖੇ ਸੀਗੇ ਉਸ ਟਾਈਮ ਵੀ। ਸਰਦਾਰ ਹੁਕਮ ਸਿੰਘ, ਉਹਨਾਂ ਦਾ ਨੇਮ ਨਾਂ ਦੱਸਦੇ ਨੇ ਉਹ, ਕਹਿੰਦੇ ਵੀ ਉਹ ਪਾਰਲੀਮੈਂਟ ਦੇ ਮੈਂਬਰ ਸੀਗੇ। ਉਹਨਾਂ ਨੇ ਜਦੋਂ ਇਹ ਮੁੱਦਾ ਚੱਕਿਆ ਕਿ ਮੇਜਰ ਗਿਆਨ ਸਿੰਘ ਜਿਹੜਾ ਫੌਜੀ ਸੀਗਾ, ਜਿਹਨੇ ਪ੍ਰੋਟੈਸਟ ਕੀਤਾ ਸੀਗਾ ਸਰਕਾਰ ਦੀ ਗਲਤ ਕਾਰਵਾਈ ਦਾ, ਉਹਨੇ ਆਵਾਜ਼ ਉਠਾਈ ਸੀਗੀ, ਮਤਲਬ ਕਾਲ ਅਟੈਂਸ਼ਨ ਨੋਟਿਸ ਦਿੱਤਾ ਸੀਗਾ ਉਹਨੇ ਪਾਰਲੀਮੈਂਟ ਨੂੰ। ਕਹਿੰਦੇ ਜਲਦੀ ਹੋਈ ਫਿਰ ਜਦੋਂ ਉਹਨੇ ਮਤਲਬ ਇਹ ਮੁੱਦਾ ਚੱਕਿਆ ਪਾਰਲੀਮੈਂਟ ਦੇ ਮੈਂਬਰ ਨੇ, ਸਰਦਾਰ ਹੁਕਮ ਸਿੰਘ ਨੇ, ਕਹਿੰਦੇ ਜਲਦੀ ਹੀ ਉਹਨੂੰ ਡਿਪਟੀ ਸਪੀਕਰ ਬਣਾ ਤਾ ਫਿਰ ਸਦਨ ਦਾ, ਅਤੇ ਜਿਹੜੀ ਜਿਹੜਾ ਮੁੱਦਾ ਸੀਗਾ ਉਹ ਵਿੱਚ ਹੀ ਰੁਲ ਖੁਲ ਗਿਆ ਫਿਰ। ਫਿਰ ਕਹਿੰਦੇ ਕੁਛ ਜਿਹੜੇ ਚਮਚੇ ਹੁੰਦੇ ਨੇ, ਜਿਨ੍ਹਾਂ ਨੂੰ ਮਤਲਬ ਆਪਦੇ ਬੌਸ ਦੀ ਚਮਚਾਗਿਰੀ ਕਰਕੇ ਉਹਨਾਂ ਦੀ ਉਹਨਾਂ ਦੀਆਂ ਲੱਤਾਂ ਘੁੱਟ ਕੇ ਉਹਨਾਂ ਨੂੰ ਲੱਗਦਾ ਕਿ ਸਾਨੂੰ ਸਾਨੂੰ ਕੁਛ ਪਾਵਰ ਮਿਲ ਜੂਗੀ, ਸਾਨੂੰ ਕੁਛ ਅਹੁਦਾ ਮਿਲ ਜੂਗਾ। ਇਹੋ ਜਿਹੇ ਕੁਛ ਲੋਕਾਂ ਨੇ, ਹਿੰਦੂ ਵੀ ਸੀਗੇ, ਸਿੱਖ ਵੀ ਸੀਗੇ ਵਿੱਚ ਹੀ, ਕਹਿੰਦੇ ਜਵਾਹਰ ਲਾਲ ਜਵਾਹਰ ਲਾਲ ਨਹਿਰੂ ਦੇ ਕੰਨ ਭਰਨੇ ਸ਼ੁਰੂ ਕਰਤੇ ਵੀ ਕਪੂਰ ਸਿੰਘ ਅਤੇ ਮਾਸਟਰ ਤਾਰਾ ਸਿੰਘ ਮਿਲ ਕੇ, ਮਾਸਟਰ ਤਾਰਾ ਸਿੰਘ ਮਤਲਬ ਉਹਨਾਂ ਕੋਲੇ ਆਏ ਹੋਏ ਸੀਗੇ, ਸਰਦਾਰ ਕਪੂਰ ਸਿੰਘ ਕੋਲੇ ਥੋੜ੍ਹਾ ਟਾਈਮ ਆਏ ਸੀਗੇ, ਮਾ ਸਰਦਾਰ ਕਪੂਰ ਸਿੰਘ ਜੀ ਉਹਨਾਂ ਨੂੰ ਲੈ ਆਏ ਸੀਗੇ, ਉਹ ਬਾਅਦ 'ਚ ਆਪਾਂ ਗੱਲ ਕਰਾਂਗੇ। ਉਹਨਾਂ ਕੋਲੇ ਠਹਿਰੇ ਹੋਏ ਸੀਗੇ ਸਰਦਾਰ ਕਪੂਰ ਸਿੰਘ ਜੀ ਕੋਲੇ ਮਾਸਟਰ ਤਾਰਾ ਸਿੰਘ ਕਿਸੇ ਵਜ੍ਹਾ ਕਰਕੇ। ਕਹਿੰਦੇ ਕੁਛ ਚਾਪਲੂਸ ਲੋਕਾਂ ਨੇ, ਅਹੁਦੇ ਦੇ ਭੁੱਖੇ ਲੋਕਾਂ ਨੇ, ਚੌਧਰ ਦੇ ਭੁੱਖੇ ਲੋਕਾਂ ਨੇ, ਹਿੰਦੂ ਵੀ ਸੀਗੇ ਅਤੇ ਸਿੱਖ ਵੀ ਸੀਗੇ ਉਹਦੇ ਵਿੱਚ, ਉਹਨਾਂ ਨੇ ਨਹਿਰੂ ਦੇ ਕੰਨ ਭਰਨੇ ਸ਼ੁਰੂ ਕਰਤੇ ਵੀ ਕਪੂਰ ਸਿੰਘ ਅਤੇ ਮਾਸਟਰ ਤਾਰਾ ਸਿੰਘ ਇਹ ਮਿਲ ਕੇ ਸਿੱਖ ਰਾਜ ਦੁਬਾਰਾ ਸਥਾਪਿਤ ਕਰਨ ਦੀ ਵਿਉਂਤਾਂ ਬਣਾ ਰਹੇ ਨੇ। ਅੱਛਾ, ਫਿਰ ਨਹਿਰੂ ਦਾ ਕੀ ਜਵਾਬ ਆਉਂਦਾ, ਜਿਹਨੇ ਲੋਕਤੰਤਰ ਦਾ ਜਿਹਨੂੰ ਪ੍ਰਧਾਨ ਬਣਾਇਆ ਗਿਆ ਸੀਗਾ, ਪ੍ਰਧਾਨ ਮੰਤਰੀ ਚੁਣਿਆ ਗਿਆ ਸੀਗਾ? ਉਹ ਕਹਿੰਦੇ ਆਪਦੇ ਅਹਿਲਕਾਰਾਂ ਨੂੰ ਕਹਿੰਦਾ ਵੀ ਇਹਦਾ ਮੱਕੂ ਠੱਪੋ, ਇਹਨੂੰ ਨੌਕਰੀ ਤੋਂ ਲਾਹੋ ਸਰਦਾਰ ਕਪੂਰ ਸਿੰਘ ਨੂੰ। ਸਰਦਾਰ ਕਪੂਰ ਸਿੰਘ ਜੀ ਕਹਿੰਦੇ ਨੇ ਕਿ ਐਵੀਡੈਂਸ ਵੀ ਪਏ ਨੇ, ਜਦੋਂ ਉਹਨਾਂ ਦੇ ਖਿਲਾਫ ਪੜਤਾਲ ਹੋਈ ਸੀਗੀ ਤਾਂ ਉਹਨਾਂ ਨੂੰ ਕੁਛ ਇਹੋ ਜਿਹੀਆਂ ਚਿੱਠੀਆਂ ਮਿਲੀਆਂ ਸੀਗੀਆਂ ਜਿਹੜੀਆਂ ਪਟੇਲ ਨੇ ਵੀ ਪੰਜਾਬ ਦੇ ਚੌਧਰੀਆਂ ਨੂੰ ਭੇਜੀਆਂ ਸੀਗੀਆਂ ਵੀ ਕਪੂਰ ਸਿੰਘ ਨੂੰ ਨੌਕਰੀ ਤੋਂ ਲਾਹਿਆ ਜਾਵੇ। ਜਦੋਂ ਸਰਕਾਰ ਨੇ ਫਿਰ ਗਲਤ ਇਲਜ਼ਾਮ ਲਗਾ ਕੇ ਸਰਦਾਰ ਕਪੂਰ ਸਿੰਘ ਜੀ ਨੂੰ ਕੱਢਣ ਕੱਢਿਆ, ਕਹਿੰਦੇ ਉਹ ਚਿੱਠੀਆਂ ਇਹਨਾਂ ਨੇ ਕੋਰਟ ਦੇ ਵਿੱਚ ਦਿਖਾਈਆਂ ਅਤੇ ਉਹ ਚਿੱਠੀਆਂ ਨੂੰ ਕੋਰਟ ਨੇ ਗੈਰ ਜ਼ਰੂਰੀ ਕਹਿ ਕੇ ਉਹ ਐਵੀਡੈਂਸ ਨੂੰ, ਉਹ ਸਬੂਤ ਨੂੰ ਰੱਦ ਕਰਤਾ। ਆਪਾਂ ਕੋਰਟਾਂ ਤੋਂ ਕਿਹੜੇ ਇਨਸਾਫ ਦੀ ਭਾਲ ਕਰਦੇ ਹਾਂ? ਆਹ ਇਨਸਾਫ ਦੇਣਗੀਆਂ ਆਪਾਂ ਨੂੰ ਕੋਰਟਾਂ? ਪਿੱਛੇ ਜਿਹੇ ਮੈਂ ਦੇਖ ਰਿਹਾ ਸੀਗਾ ਕਿਤੇ ਇੱਕ ਸੋਸ਼ਲ ਮੀਡੀਆ 'ਤੇ ਪੋਸਟ ਪਾਈ ਹੋਈ ਸੀਗੀ ਅਤੇ ਉਹਦੇ ਥੱਲੇ ਲਿਖਿਆ ਹੋਇਆ ਸੀਗਾ ਕਿ ਇਹਨੇ ਤਾਂ ਸਿੱਖਾਂ ਨੂੰ ਕੁਛ ਕਿਹਾ ਵੀ ਨਹੀਂ ਹੈਗਾ, ਸਿੱਖ ਇਹਨੂੰ ਕਿਉਂ ਬੁਰਾ ਕਹੀ ਜਾਂਦੇ ਨੇ। ਉਹਨਾਂ ਨੂੰ ਵੀ ਮੈਂ ਜਵਾਬ ਦੇਣਾ ਚਾਹੁੰਦਾ ਲੋਕਾਂ ਨੂੰ ਵੀ ਸਿੱਖਾਂ ਨੇ ਸਿੱਖਾਂ ਨੂੰ ਤਾਂ ਮੁਸਲਮਾਨ ਔਰੰਗਜ਼ੇਬ ਨੇ ਵੀ ਨਹੀਂ ਸੀ ਕੁਛ ਕਿਹਾ। ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਦਾ ਬਲੀਦਾਨ ਦੇਣ ਲਈ ਔਰੰਗਜ਼ੇਬ ਕੋਲੇ ਦਿੱਲੀ ਗਏ ਸੀਗੇ, ਸਿੱਖਾਂ ਨੂੰ ਤਾਂ ਉਦੋਂ ਵੀ ਨਹੀਂ ਸੀ ਔਰੰਗਜ਼ੇਬ ਨੇ ਕੁਛ ਕਿਹਾ। ਸਿੱਖ ਤਾਂ ਹਮੇਸ਼ਾ ਗਲਤ ਦੇ ਖਿਲਾਫ ਖੜ੍ਹਦੇ ਨੇ, ਸਾਡੀ ਕੋਈ ਕਿਸੇ ਨਾਲ ਨਿੱਜੀ ਰੰਜਿਸ਼ ਨਹੀਂ ਹੈਗੀ। ਸੋ ਹੁਣ ਤੁਸੀਂ ਆਪ ਸਿਆਣੇ ਹੋ ਸੋਚ ਲਓ ਸਰਕਾਰਾਂ ਕਿਵੇਂ ਹੱਥ ਧੋ ਕੇ ਸਿੱਖਾਂ ਦੇ ਪਿੱਛੇ ਪਈਆਂ ਨੇ। ਇੱਕ ਜੇ ਆਪਾਂ ਗੱਲ ਕਰੀਏ ਇੱਕ ਡੈਮੋਕ੍ਰੈਟਿਕ ਗਵਰਨਮੈਂਟ ਦੇ ਵਿੱਚ, ਜਿਹੜੀ ਨਵੀਂ ਨਵੀਂ ਡੈਮੋਕ੍ਰੈਟਿਕ ਗਵਰਨਮੈਂਟ ਬਣੀ ਆ, ਉਹ ਸਰਕਾਰ ਕਿਵੇਂ ਇੱਕ ਪਾਰਟੀਕੂਲਰ ਆਪਣੀ ਦੇਸ਼ ਦੇ ਇੱਕ ਪਾਰਟੀਕੂਲਰ ਕਮਿਊਨਿਟੀ ਦੇ ਪਿੱਛੇ ਪਈ ਆ। ਥੋੜ੍ਹੀ ਜਿਹੀ ਕਰੰਟ ਮੁੱਦੇ ਦੀ ਵੀ ਆਪਾਂ ਗੱਲ ਕਰਦੇ ਹਾਂ। ਮੇਰੇ ਯਾਦ ਕਈ ਵਾਰੀ ਮੇਰੇ ਦਿਮਾਗ ਦੇ ਵਿੱਚ ਆਉਂਦਾ, ਮੈਂ ਉਹ ਸ਼ੇਅਰ ਕਰਨੀ ਚਾਹੁੰਦਾ ਹੁੰਦਾ, ਉਹ ਗੱਲ ਸਾਂਝੀ ਕਰਨੀ ਚਾਹੁੰਦਾ ਹੁੰਦਾ, ਪਰ ਕਦੇ ਮੌਕਾ ਨਹੀਂ ਮਿਲਿਆ ਹੈਗਾ। ਸੋ ਤੁਸੀਂ ਹੁਣ ਇਹ ਦੇਖੋ, ਆਪਾਂ ਕਹਿੰਦੇ ਤਾਂ ਇਹ ਆ ਕਿ ਜਿਹੜੀ ਭਾਰਤ ਆ ਇਹ ਇੱਕ ਡੈਮੋਕ੍ਰੈਟਿਕ ਕੰਟਰੀ ਆ। ਹੁਣ ਜਿਹੜੀ ਨਵੀਂ ਪਾਰਲੀਮੈਂਟ ਬਣੀ ਸੀਗੀ ਪਿੱਛੇ ਜੇ ਉਦਘਾਟਨ ਹੋਇਆ ਸੀਗਾ ਉਹਦਾ, ਇਨੈਗੋਰੇਸ਼ਨ ਹੋਈ ਸੀਗੀ, ਤੁਸੀਂ YouTube 'ਤੇ ਜਾ ਕੇ ਵੀਡੀਓ ਦੇਖਿਓ ਕਿ ਉਹ ਇਨੈਗੋਰੇਸ਼ਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਭਾਰਤ ਇੱਕ ਸੈਕੂਲਰ ਧਰਮ ਨਿਰਪੱਖ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਆ, ਉਹ ਕਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦੀ ਜਿਹੜੀ ਪਾਰਲੀਮੈਂਟ ਬਣਦੀ ਆ, ਜਿਹਦੇ 'ਚ ਬਹੁਤ ਸਾਰੀਆਂ ਕਮਿਊਨਿਟੀ ਦੇ ਲੋਕ ਰਹਿੰਦੇ ਨੇ, ਬਹੁਤ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ, ਉਹ ਸਾਂਝੇ ਪਾਰਲੀਮੈਂਟ ਦਾ ਉਦਘਾਟਨ ਕਰਨ ਦੇ ਲਈ ਬਾਹਮਣਾਂ ਨੂੰ ਸੱਦਿਆ ਜਾਂਦਾ ਅਤੇ ਉੱਥੇ ਹਿੰਦੂ ਰੀਤੀ ਰਿਵਾਜ਼ਾਂ ਦੇ ਹਿਸਾਬ ਹਿੰਦੂ ਰੀਤੀ ਰਿਵਾਜ਼ਾਂ ਦੇ ਹਿਸਾਬ ਦੇ ਨਾਲ ਪੂਜਾ ਪਾਠ ਕੀਤਾ ਜਾਂਦਾ ਅਤੇ ਦੇਸ਼ ਦਾ ਪ੍ਰਧਾਨ ਮੰਤਰੀ ਉਹਨਾਂ ਤੋਂ ਆਸ਼ੀਰਵਾਦ ਲੈਂਦਾ। ਹੁਣ ਤੁਸੀਂ ਦੱਸੋ ਕਿ ਧਰਮ ਨਿਰਪੱਖ ਕਿੱਥੋਂ ਰਹਿ ਗਿਆ? ਕੌਣ ਇਹਨਾਂ ਨੂੰ ਪ੍ਰਧਾਨ ਮੰਤਰੀ ਨੂੰ ਇਜਾਜ਼ਤ ਦਿੰਦਾ? ਹਾਂ ਠੀਕ ਆ, ਜੇ ਤੁਸੀਂ ਕਰਨਾ ਫਿਰ ਇੱਕ ਤਾਂ ਭਾਰਤ ਇੱਕ ਧਰਮ ਨਿਰਪੱਖ ਰਾਜ ਆ, ਫਿਰ ਉੱਥੇ ਸਾਰੇ ਧਰਮਾਂ ਦਾ ਕਰੋ, ਜੈਨ ਧਰਮ ਵਾਲਿਆਂ ਦਾ ਵੀ ਕਰੋ, ਬੁੱਧ ਧਰਮ ਵਾਲਿਆਂ ਦਾ ਵੀ ਕਰੋ, ਹਿੰਦੂਆਂ ਦਾ ਵੀ ਕਰੋ, ਸਿੱਖਾਂ ਦਾ ਵੀ ਕਰੋ, ਮੁਸਲਮਾਨਾਂ ਦਾ ਵੀ ਕਰੋ, ਸਾਰਿਆਂ ਦਾ ਬਰਾਬਰ ਰੱਖੋ। ਹਿੰਦੂ ਧਰਮ ਦੇ ਹਿਸਾਬ ਨਾਲ ਹੀ ਸਿਰਫ ਕਿਉਂ ਰੀਤੀ ਰਿਵਾਜ਼ ਉੱਥੇ ਕੀਤੇ ਗਏ ਨੇ ਪਾਰਲੀਮੈਂਟ ਦੇ ਇਨੈਗੋਰੇਸ਼ਨ ਦੇ ਟਾਈਮ, ਪਾਰਲੀਮੈਂਟ ਦੇ ਉਦਘਾਟਨ ਦੇ ਟਾਈਮ? ਇਹ ਗੱਲਾਂ ਆਪਾਂ ਕਦੇ ਸੋਚਦੇ ਨਹੀਂ ਹੈਗੇ। ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ, ਪਰ ਇਹ ਛੋਟੀਆਂ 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 ਗੱਲਾਂ ਕਰਕੇ ਆਪਣੇ ਮਨਾਂ ਦੇ ਵਿੱਚ ਬਹੁਤ ਡੂੰਘਾ ਪ੍ਰਭਾਵ ਪਾਇਆ ਜਾ ਰਿਹਾ। ਇਹ ਆਪਣੀ ਮਾਨਸਿਕਤਾ ਬਦਲਣੀ ਚਾਹੁੰਦੇ ਨੇ, ਪਰ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ। ਚਲੋ ਅੱਜ ਇੰਨਾ ਹੀ ਬਹੁਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।